ਜੀ ਆਪਾਂ ਪਹੁੰਚੇ ਸੀਗੇ ਪਿੰਡ ਤੁੰਗਵਾਲੀ, ਜ਼ਿਲ੍ਹਾ ਬਠਿੰਡਾ, ਤੇ ਇੱਥੇ ਇੱਕ ਬਹੁਤ ਵੱਡਾ ਜਿਹੜਾ ਧਮਾਕਾ ਹੋਇਆ। ਤੁਹਾਨੂੰ ਪਤਾ ਹੀ ਆ ਵੀ ਜਿਹੜਾ ਇੱਕ ਜੰਗ ਲੱਗ ਰਹੀ ਆ, ਉਹਦੇ ਕਾਰਨ ਇੱਕ ਉੱਥੇ ਇੱਧਰ ਦਿਖਾਈ ਬਾਈ, ਜਿਹੜੀ ਸਾਈਡ ਉਹ ਗੱਟੇ ਪਏ ਨੇ ਆ ਇੱਟਾਂ ਕੋਲੋਂ ਦੀਂਦਾ, ਸਿਰਫ ਉੱਥੋਂ ਹੋਊਗਾ 25-30 ਕਰਮਾ ਆ ਘਰ ਤੋਂ ਆਪਣਾ ਦੂਰ, ਉੱਥੇ ਆ ਕੇ ਡਿੱਗਿਆ ਕੋਈ ਸਿਸਟਮ। ਆਪਾਂ ਬਾਪੂ ਨੂੰ ਪੁੱਛਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਇਹ ਮਕਾਨ ਜਿਹੜਾ ਆਪਣਾ ਜੀ?
ਹਾਂਜੀ, ਆਪਣਾ।
ਹਾਂਜੀ, ਇਹ ਕਿੰਨੇ ਕੁ ਟਾਈਮ ਤੇ ਜਿਹੜਾ ਕੋਈ ਧਮਾਕਾ ਹੋਇਆ ਸੀਗਾ ਜੀ?
ਇਹ 10:30 ਦਾ ਟਾਈਮ ਸੀਗਾ ਜੀ।
ਹਾਂਜੀ।
ਤੇ ਕੇਰਾਂ ਆਪਣੇ ਤਖਤੇ ਹੱਲੇ ਅੰਦਰਲੇ।
ਹਾਂਜੀ ਹਾਂਜੀ।
ਮੈਂ ਬੈਠਾ ਹੋ ਗਿਆ ਨਾਲ ਦੀ ਨਾਲ।
ਹਾਂਜੀ ਹਾਂਜੀ।
ਬੈਠਾ ਹੋਣ ਸਾਰ ਹੀ ਇਹ ਧਮਾਕਾ ਹੋ ਗਿਆ।
ਹਾਂਜੀ, ਕੋਈ ਆਪਣਾ ਪਰਿਵਾਰ ਦਾ ਮੈਂਬਰ ਕੋਈ ਇਦਾਂ ਤਾਂ ਨਹੀਂ ਸੀ ਬਾਹਰ ਸੀਗਾ ਜਾਂ ਉਹਨੇ ਆਉਂਦੇ ਨੇ ਦੇਖਿਆ ਹੋਵੇ?
ਨਹੀਂ। ਬਾਹਰ ਕੋਈ ਨਹੀਂ, ਕੁਛ ਨਹੀਂ ਦੇਖਿਆ ਜੀ ਅਸੀਂ, ਨਾ ਕਿਸੇ ਆਉਂਦੇ ਨੇ ਵੀ ਜਾਂ ਕੋਈ ਅੱਗ ਆਉਂਦੀ ਹੋਵੇ ਜਾਂ ਕੁਛ ਆਉਂਦਾ ਹੋਵੇ ਜਾਂ ਖੜਕਾ ਹੁੰਦਾ, ਨਾ ਖੜਕਾ ਹੋਇਆ।
ਹਾਂਜੀ ਹਾਂਜੀ। ਹਾਂਜੀ।
ਸਾਨੂੰ ਤਾਂ ਉਦੋਂ ਹੀ ਪਤਾ ਲੱਗਿਆ ਜਦੋਂ ਪੜਾਕਾ ਪੈ ਕੇ ਤੇ ਅੱਗ ਫੈਲੀ ਹੈ ਚਾਰ ਚੁਫੇਰੇ।
ਅੱਛਾ ਜੀ।
ਉਦੋਂ ਅਸੀਂ ਆਖਿਆ ਵੀ ਆਹ ਕੀ ਹੋ ਗਿਆ ਆਪਣੇ ਕੋਲੇ ਜੀ।
ਹਾਂਜੀ, ਜਿਵੇਂ ਆਪਣੇ ਘਰ ਦੇ ਅੰਦਰ ਸੀਸੇ ਵਗੈਰਾ ਟੁੱਟੇ ਹੋਏ ਨੇ, ਆਜੋ ਬਈ।
ਹਾਂਜੀ।
ਤੇ ਉਹ ਕਿਵੇਂ ਡਿੱਗੇ ਨੇ ਜੀ, ਕਿਵੇਂ ਕੀ ਗੱਲਬਾਤ ਹੋਈ ਹੈ? ਜਿਵੇਂ ਆ ਚਾਦਰਾਂ ਨੇ, ਇੱਥੇ ਕੋਈ ਮਾਲ ਪਸ਼ੂ ਵੀ ਹੈਗਾ ਸੀ?
ਮਾਲ ਪਹੂ ਤਾਂ ਬਾਹਰਲੇ ਪਾਸੇ ਸੀਗਾ ਜੀ ਇੱਥੇ।
ਹਾਂਜੀ।
ਉਹ ਤਾਂ ਖਾਲੀ ਸੀ।
ਹਾਂਜੀ।
ਇਹ ਜਦੋਂ ਪੜਾਕਾ ਪਿਆ, ਪੜਾਕਾ ਪੈਣ ਸਾਰ ਹੀ ਸਾਰਾ ਕੁਝ ਹੋਇਆ ਸਮਾਨ ਇਹ।
ਹਾਂਜੀ ਹਾਂਜੀ।
ਨਾਲ ਦੀ ਨਾਲ ਹੀ ਸੀਸੇ ਟੁੱਟ ਗਏ, ਨਾਲ ਦੀ ਨਾਲ ਹੀ ਲੌਕ ਟੁੱਟ ਕੇ ਤਖਤੇ ਫਾੜ ਫਾੜ ਵੱਜੇ।
ਹਾਂਜੀ।
ਤੇ ਸਾਨੂੰ ਤਾਂ ਦਿਸਣੋਂ ਹਟ ਹੀ ਗਿਆ।
ਅੱਛਾ ਅੱਛਾ।
15 ਮਿੰਟ ਸਾਨੂੰ ਦਿਸੇ ਹੀ ਨਹੀਂ ਕੁਛ ਫਿਰ।
ਹਾਂਜੀ ਹਾਂਜੀ।
15 ਮਿੰਟਾਂ ਬਾਅਦ ਸਾਨੂੰ ਮਾੜਾ ਜਿਹਾ ਦਿਸਣ ਲੱਗਿਆ।
ਹਾਂਜੀ ਹਾਂਜੀ।
ਫਿਰ ਪਰੇ ਰੇਤਾ ਉੱਡੀ ਜਾਂਦਾ ਸੀ।
ਹਾਂਜੀ।
ਅਸੀਂ ਕਿਹਾ ਵੀ ਉਹ ਖਾਲੀ ਥਾਂ ਪਿਆ ਤੇ ਵੀ ਉੱਥੇ ਉਹ ਡਿੱਗਿਆ।
ਹਾਂਜੀ ਹਾਂਜੀ।
ਫਿਰ ਅਸੀਂ ਇਹਨਾਂ ਨੂੰ ਸਾਰੇ ਘਰਾਂ ਨੂੰ ਫੋਨ ਕਰੇ, ਆਏ ਨੇ, ਅਸੀਂ ਗਏ ਆ, ਉਦੋਂ ਸਾਨੂੰ ਕੁਛ ਦਿਸਿਆ ਨਹੀਂ।
ਠੀਕ ਹੈ ਜੀ।
ਇੱਥੇ ਰਾਤ ਨੂੰ ਅਸੀਂ ਆਏ ਨਹੀਂ ਗਿੱਲੇ ਥਾਂ 'ਚ।
ਹਾਂਜੀ ਹਾਂਜੀ।
ਇਹ ਸੁਬਾਹ ਉੱਠਿਆ ਜਦੋਂ ਮੈਨੂੰ ਉਹ ਨਿਸ਼ਾਨ ਦਿਸਿਆ ਜਿਹੜਾ ਕੰਧ 'ਚ ਵੱਜਿਆ।
ਹਾਂਜੀ ਹਾਂਜੀ। ਹਾਂਜੀ।
ਮੈਂ ਕਿਹਾ ਯਾਰ ਨਿਸ਼ਾਨ ਤਾਂ ਆਪਣੇ ਕੋਲੇ ਤੇ ਨੇੜੇ ਹੀ ਹੈ ਕਿਤੇ। ਜਦੋਂ ਬਾਹਰ ਨਿਕਲਿਆ ਤਾਂ ਗਾਹਾਂ ਉੱਥੇ ਮਿੱਟੀ ਮੈਂ ਕਿਹਾ ਕੁੱਤਿਆਂ ਨੇ ਮਿੱਟੀ ਪੱਟੀ ਹੈ।
ਹਾਂਜੀ ਹਾਂਜੀ।
ਜੇ ਮੈਂ ਨੇੜੇ ਗਿਆ ਤਾਂ ਉਹਦੇ ਟੁਕੜੇ ਟੁਕੜੇ ਪਏ ਤੇ ਟੋਆ ਪੱਟਿਆ ਪਿਆ।
ਹਾਂਜੀ। ਹਾਂਜੀ।
ਮੈਂ ਕਿਹਾ ਤਾਂ ਬੰਬ ਡਿੱਗਿਆ ਇੱਥੇ।
ਠੀਕ ਹੈ ਜੀ।
ਹਾਂ।
ਤੇ ਇੱਕ ਜਿਵੇਂ ਹੁਣ ਇਧਰੋਂ ਪੰਜਾਬ ਪੁਲਿਸ ਆਪਣੀ ਆ ਰਹੀ ਆ, ਜ਼ਿੰਮੇਵਾਰੀ ਤੇ ਲੱਗ ਰਿਹਾ, ਕੋਈ ਸੰਦੇਸ਼ ਪਹੁੰਚਾਇਆ ਜੀ ਕੋਈ ਆਰਮੀ ਤੱਕ ਜੀ?
ਆਰਮੀ ਤੱਕ ਕਹਿੰਦੇ ਤਾਂ ਹੈ ਜੀ, ਆਉਂਦੇ ਆ ਆਰਮੀ ਵਾਲੇ।
ਹਾਂਜੀ ਹਾਂਜੀ।
ਫਿਰ ਦੇਖੋ ਵੀ ਆਉਣਗੇ ਕਿ ਜਾਂ ਕਿਵੇਂ ਕਰਨਗੇ।
ਠੀਕ ਹੈ ਜੀ। ਤੇ ਹਾਂਜੀ, ਅੱਜ ਤੁਹਾਨੂੰ ਦਿਖਾਉਣੇ ਆ ਬਾਪੂ ਦਾ ਜਿਹੜਾ ਮਕਾਨ ਦਾ ਜਿਹੜਾ ਨੁਕਸਾਨ ਹੋਇਆ। ਤੇ ਇੱਧਰ ਵੀ ਹਜੇ ਬਾਪੂ, ਮਕਾਨ ਕਿੰਨਾ ਕੁ ਟਾਈਮ ਹੋਇਆ ਸੀ ਇਹ ਪਾਏ ਨੂੰ ਜਿਹੜਾ ਤੁਸੀਂ ਚਾਦਰਾਂ ਪਾਈਆਂ?
ਇਹ ਤਾਂ ਪਿਛਲੇ ਸਾਲ, ਆਹ ਤਾਂ ਹੁਣੇ ਪਾਇਆ ਜੀ, 8 ਦਿਨ ਹੀ ਹੋਏ ਆ।
ਅੱਛਾ।
ਆਹ ਪਿਛਲੇ ਸਾਲ ਦਾ ਪਾਇਆ।
ਠੀਕ ਹੈ ਜੀ।
ਆਹ ਤਾਂ ਹਜੇ ਮਿਸਤਰੀ ਅਸੀਂ ਹਟਾਇਆ ਹੀ ਆ ਤੇ ਟੁੱਟ ਪਹਿਲਾਂ ਗਿਆ।
ਅੱਛਾ ਜੀ, ਹਾਂਜੀ।
ਆਹ ਦੇਖ ਲਓ ਇੱਧਰ ਹੋ ਕੇ ਸਮਾਨ, ਬੱਕਰੀਆਂ ਸੀਗੀਆਂ ਥੱਲੇ ਖੜੀਆਂ।
ਹਾਂਜੀ, ਆਜੋ ਆਪਾਂ ਤੁਹਾਨੂੰ ਦਿਖਾਉਣੇ ਆ ਜਿਹੜਾ ਇੱਥੋਂ ਜਿਹੜੀਆਂ ਇਹ ਬੱਕਰੀਆਂ ਸਾਰੀਆਂ ਇਹਦੇ ਨੀਚੇ ਸੀਗੀਆਂ, ਇੱਥੋਂ ਧਮਾਕਾ ਹੋਣ ਕਾਰਨ ਇਹ ਜਿਹੜੀਆਂ ਚਾਦਰਾਂ ਸਾਰੀਆਂ ਟੁੱਟ ਗਈਆਂ।
ਬੱਕਰੀਆਂ ਸਾਰੀਆਂ ਥੱਲੇ ਸੀਗੀਆਂ।
ਤੇ ਇਧਰੋਂ ਜਿਹੜਾ ਦੂਸਰੀ ਸਾਈਡ ਸੀਗੇ, ਇੱਧਰੋਂ ਸੀਗੇ ਵੱਡੇ ਪਸ਼ੂ ਹੁੰਦੇ ਆ, ਮੱਝਾਂ, ਜਿਵੇਂ ਇੱਧਰ ਗਾਵਾਂ ਨੇ, ਤੇ ਇਹ ਵੀ ਸਾਰਾ ਜਿਹੜਾ ਟੁੱਟ ਗਿਆ। ਤੇ ਅੱਜ ਤੁਹਾਨੂੰ ਇਹ ਵੀ ਨੇੜੇ ਹੋ ਕੇ ਦਿਖਾ ਦਿੰਨੇ ਆ। ਤੇ ਇੱਥੇ ਬਹੁਤ ਵੱਡਾ ਜਿਹੜਾ ਨੁਕਸਾਨ ਹੋਇਆ ਬਾਈ ਦਾ। ਤੇ ਆਹ ਦੇਖੋ ਤੁਹਾਡੇ ਸਾਹਮਣੇ ਆ। ਤੇ ਬਾਈ ਕਹਿੰਦਾ ਜਦੋਂ ਧਮਾਕਾ ਹੋਇਆ ਸਾਰਾ ਪਰਿਵਾਰ ਇੱਕ ਤਰ੍ਹਾਂ ਇੱਕ ਡਰ ਗਿਆ, ਦਹਿਲ ਗਿਆ ਵੀ ਆਹ ਕੀ ਹੋ ਗਿਆ। ਤੇ ਆਜੋ ਤੁਹਾਨੂੰ ਇੱਧਰ ਵੀ ਦਿਖਾਉਣੇ ਆ, ਜਿਹੜਾ ਸਾਰਾ ਇੱਧਰੋਂ ਵੀ ਸਾਰਾ ਕੰਚ ਪਿਆ ਗਿਆ ਜਿਹੜਾ ਖਿਲ ਰਿਹਾ। ਆਹ ਦੇਖੋ, ਇਹ ਧਮਾਕਾ ਹੋਣ ਦੇ ਕਾਰਨ ਜਿਹੜੀਆਂ ਖਿੜਕੀਆਂ ਦੇ ਦਰਵਾਜ਼ੇ ਸੀ, ਖਿੜਕੀਆਂ ਦੇ ਵਿੱਚ ਸ਼ੀਸ਼ੇ ਭਰੇ ਹੋਏ ਸੀ, ਉਹ ਸਾਰੇ ਟੁੱਟ ਗਏ। ਇੱਕ ਬਾਪੂ ਇਸ ਜਗ੍ਹਾ ਦੇ ਵਿੱਚ ਵੱਜਿਆ ਜੀ ਆ ਕੇ ਕੁਛ?
ਹਾਂਜੀ, ਆ ਇਸ ਜਗ੍ਹਾ ਦੇ ਵਿੱਚ ਜਿਹੜਾ ਆ ਕੇ ਕੁਛ ਜਾਂ ਉਹਦਾ ਸ਼ਰਲਾ ਲਾ ਲਓ, ਚਾਹੇ ਕੋਈ ਉਹਦਾ ਟੁਕੜਾ ਲਾ ਲਓ, ਉਹ ਆ ਕੇ ਇਸ ਦੇ ਕੰਧ ਦੇ ਵਿੱਚ ਵੱਜਿਆ। ਤੇ ਇਹ ਜਿਹੜਾ ਲੌਕ ਆ, ਇਹ ਲੌਕ ਵੀ ਐਟੋਮੈਟਿਕ ਪੱਟਿਆ ਗਿਆ। ਇਹ ਲੌਕ ਸੀ ਬਾਪੂ ਉਦੋਂ ਦਰਵਾਜ਼ਾ?
ਲੌਕ ਸੀਗੇ ਇਹਦੇ 'ਚ।
ਹਾਂਜੀ ਹਾਂਜੀ।
ਇਹ ਲੌਕ ਟੁੱਟਿਆ, ਇੱਧਰ ਵੀ ਆ ਦੂਜੇ ਸੀਗੇ ਜੀ ਆਹ।
ਹਾਂਜੀ ਹਾਂਜੀ। ਅੱਛਾ, ਸਾਰੇ ਲੌਕ ਟੁੱਟ ਗਏ ਜੀ।
ਸਾਰੇ ਤੋੜਤੇ ਜੀ, ਵੱਡੇ ਲਾਏ।
ਹਾਂਜੀ ਹਾਂਜੀ।
ਸੀਗੇ ਬਾਅਦ ਹੁਣੇ ਪਵਾ ਕੇ ਹਟਿਆ ਹਜੇ ਮੈਂ।
ਹਾਂਜੀ।
ਤੇ ਪੈਸੇ ਮਗਰੋਂ ਲਾ ਗਏ ਇਹਨਾਂ ਤੇ ਟੁੱਟ ਪਹਿਲਾਂ ਗਏ।
ਹਾਂਜੀ ਹਾਂਜੀ। ਤੇ ਇੱਕ ਆਪਾਂ ਇਹ ਬੇਨਤੀ ਕਰਦੇ ਹਾਂ ਸਾਰਿਆਂ ਨੂੰ, ਆਜੋ ਬਾਪੂ ਉਰੇ। ਜਿਵੇਂ ਹੁਣ ਤੁਹਾਡੇ ਸਾਹਮਣੇ ਆ ਵੀ ਲੜਾਈ ਜਿਹੜੀ ਚੱਲ ਰਹੀ ਆ, ਪਤਾ ਹੀ ਨਹੀਂ ਹੈਗਾ ਇਹੋ ਜਿਹਾ ਕੋਈ ਜਿਹੜੀ ਮਝੈਲ ਆ ਜਾਂ ਕੋਈ ਬੰਬ ਆ ਜਾਂ ਕੁਛ ਵੀ ਆ ਸਕਦਾ। ਕਿਰਪਾ ਕਰਕੇ ਇੱਕ ਬੇਨਤੀ ਆ ਸਾਰਿਆਂ ਨੂੰ ਵੀ ਉਹਦੇ ਨੇੜੇ ਨਾ ਜਾਓ। ਜੇ ਕੁਛ ਵੀ ਹੁੰਦਾ ਗਾ, ਕਿਤੇ ਵੀ ਤੁਹਾਨੂੰ ਇੱਦਾਂ ਦਾ ਕੋਈ ਜ਼ਿਕਰ ਆਉਂਦਾ ਗਾ, ਤਾਂ ਤੁਸੀਂ ਉਹ ਤੋਂ ਦੂਰ ਹੋ ਕੇ ਰਹੋ, ਘੱਟੋ ਘੱਟ ਕਿੱਲਾ ਵਾਹੀ ਤਾਂ ਤੁਸੀਂ ਦੂਰ ਰਹੋ। ਕਿਉਂ ਬਾਪੂ, ਇਸ ਦੇ ਵਿੱਚ ਜਿਹੜੇ ਕਚਰੇ ਨੇ ਉਹ ਤੁਹਾਨੂੰ ਦੂਰ ਦੂਰ ਤੋਂ ਮਿਲੇ ਸੀ ਕਿ ਨੇੜਿਓਂ ਹੀ ਮਿਲਿਆ ਜੀ?
ਦੂਰੋਂ ਦੂਰੋਂ ਮਿਲੇ ਜੀ, ਕਿੱਲਾ ਕਿੱਲਾ ਵਾਹੀ ਬਾਟ ਦੂਰ ਤੋਂ ਸਾਰੇ। ਚਾਰ ਚੁਫੇਰੇ।
ਇੱਕ ਜਦੋਂ ਇਹਦਾ ਕੋਈ ਆ ਕੇ ਧਮਾਕਾ ਹੋਇਆ, ਐਦਾਂ ਦਾ ਤਾਂ ਨਹੀਂ ਹੋਇਆ ਵੀ ਜਾਂ ਅੱਗ ਨਿਕਲੀ ਹੈ ਜਾਂ
ਅੱਗ ਨਿਕਲੀ ਹੈ ਜੀ, ਜਿਵੇਂ ਆਪਣੇ ਆਤਿਸ਼ਬਾਜ਼ੀ ਨਹੀਂ ਆਪਾਂ ਛੱਡਦੇ ਹੁੰਦੇ।
ਹਾਂਜੀ ਹਾਂਜੀ।
ਐਸ ਰੋਡ ਤੇ ਐ ਚੱਲਿਆ ਚਾਰ ਚੁਫੇਰੇ।
ਅੱਛਾ ਅੱਛਾ ਜੀ।
ਅੱਗ ਵਾਂਗੂ।
ਉਹ ਜਦੋਂ ਫਟ ਗਿਆ ਜੀ?
ਫਟ ਗਿਆ ਜਦੋਂ।
ਹਾਂਜੀ, ਹਜੇ ਵੀ ਪ੍ਰਮਾਤਮਾ ਨੇ ਬਚਤ ਰੱਖਤੀ, ਆਪਣਾ ਜਿਹੜਾ ਪਰਿਵਾਰ ਆ ਸੁੱਖ ਸਾਂਦ ਆ, ਕਿਉਂਕਿ ਜੇ ਕਾਰਨ ਜੇ ਕਿਸੇ ਦੇ ਵੀ ਜਾਨੀ ਨੁਕਸਾਨ ਹੋ ਜਾਂਦਾ, ਬੱਚੇ ਦੇ ਜਾਂ ਕਿਸੇ ਦੇ ਵੀ ਲੱਗ ਜਾਂਦਾ, ਬਹੁਤ ਮੰਦਾ ਹਾਲ ਸੀਗਾ, ਤੁਹਾਨੂੰ ਪਤਾ ਹੀ ਹੈਗਾ, ਕਿਉਂਕਿ ਇਹ ਜਿਹੜਾ ਛੱਡਦਾ ਨਹੀਂ ਹੈਗਾ। ਤੇ ਅੱਜ ਤੁਹਾਨੂੰ ਦਿਖਾਉਣੇ ਆ ਜਿਹੜਾ ਉੱਧਰ ਨੇੜੇ ਹੋ ਕੇ, ਥੋੜ੍ਹਾ ਜਿਹਾ ਦੂਰ ਖੜ੍ਹ ਕੇ ਦਿਖਾਵਾਂਗੇ। ਆਪਾਂ ਵੀ ਕੋਸ਼ਿਸ਼ ਕਰਦੇ ਹਾਂ ਵੀ ਜਿਹੜਾ ਇੱਥੇ ਮਿਲਟਰੀ ਦਾ ਸਿਸਟਮ ਆ ਉਹ ਪਹੁੰਚਣ ਵਾਲਾ ਗਾ ਤੇ ਸਾਰਾ ਮਿਲਟਰੀ ਤੱਕ ਆ ਜਿਹੜਾ ਇਹਨਾਂ ਨੇ ਅਪਡੇਟ ਦਿੱਤੀ ਹੋਈ ਆ, ਪੁਲਿਸ ਆ ਜਿਹੜੀ ਇੱਥੇ ਪਹੁੰਚ ਰਹੀ ਆ। ਤੇ ਜੇਕਰ ਕੋਈ ਵੀ ਕਿਸੇ ਨਾਲ ਵੀ ਕੋਈ ਵੀ ਕਿਤੇ ਐਦਾਂ ਦਾ ਕੋਈ ਦੁਰਘਟਨਾ ਹੁੰਦੀ ਆ, ਤਾਂ ਤੁਸੀਂ ਉਹਨਾਂ ਦੇ ਵਿੱਚ ਉਹਦੇ ਨੇੜੇ ਨਹੀਂ ਜਾਣਾ। ਜੇ ਕਦੇ ਵੀ ਤੁਹਾਨੂੰ ਇਹੋ ਜਿਹੀ ਚੀਜ਼ ਮਿਲਦੀ ਆ, ਉਸ ਦੇ ਤੁਸੀਂ ਨੇੜੇ ਨਾ ਜਾਓ, ਕਿਉਂਕਿ ਕਾਰਨ ਕਦੋਂ ਵੀ ਕੋਈ ਕਚਰਾ ਜਿਹੜਾ ਉਹਦਾ ਵੱਜ ਸਕਦਾ ਕਿ ਜਾਂ ਉਹ ਫਟ ਸਕਦਾ। ਤੇ ਜਿਵੇਂ ਉਧਰਲੀ ਸਾਈਡ ਸੀਗਾ, ਉੱਥੇ ਉਹ ਡਿੱਗਿਆ ਸੀ, ਇੱਧਰ ਘਰ ਸੀਗਾ, ਉਹਦੇ ਧਮਾਕੇ ਕਾਰਨ ਜਿਹੜਾ ਘਰ ਦਾ ਸਾਰੀ ਐਸੀ ਤੈਸੀ ਹੋ ਗਈ ਆ, ਤੁਹਾਡੇ ਸਾਹਮਣੇ ਆ। ਤੇ ਜਿਹੜੇ ਆਪਣੇ ਪੁਲਿਸ ਪ੍ਰਸ਼ਾਸਨ ਆ, ਸਾਰਾ ਇੱਥੇ ਜ਼ਿੰਮੇਵਾਰ ਆ ਤੇ ਉਹ ਫਿਲਹਾਲ ਉਰੇ ਉਹਨਾਂ ਦੀ ਡਿਊਟੀ ਆ। ਤੇ ਬਹੁਤ ਬਹੁਤ ਧੰਨਵਾਦ ਪੁਲਿਸ ਪ੍ਰਸ਼ਾਸਨ ਦਾ, ਜਿਹੜਾ ਗੌਰ ਰੱਖ ਰਹੇ ਨੇ ਵੀ ਉਹਨਾਂ ਦੇ ਨੇੜੇ ਨਹੀਂ ਕਿਸੇ ਨੂੰ ਜਾ ਰਹੇ ਦੇਣ। ਤੇ ਤੁਸੀਂ ਇਹਨਾਂ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਤੁਸੀਂ ਜਿਹੜਾ ਉਹਦੇ ਕੋਲੇ ਨਹੀਂ ਜਾਣਾ, ਕਿਉਂਕਿ ਜੇ ਕੋਲੇ ਜਾਓਗੇ ਉਹ ਤਾਂ ਕਦੋਂ ਵੀ ਕੋਈ ਕਚਰਾ ਜਾਂ ਕੋਈ ਸਰਲਾ ਨਿਕਲ ਸਕਦਾ ਤੇ ਉਹ ਵੱਜ ਸਕਦਾ। Thank you.